ਕਿ ਜਿਹੜੇ ਆ ਸਪੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਯਾਨੀ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਗਿਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ।
ਅੱਛਾ ਅੱਛਾ ਅੱਛਾ,
ਅੱਜ ਯਾਨੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਹੈ।
ਸੜਕ ਹੀ ਟੁੱਟ ਗਈ ਆ, ਹਨਾ?
ਤੇ
ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਜੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਦੋਂ।
ਵਾਹਿਗੁਰੂ ਵੀ ਜਿਹੜਾ ਜੋ ਉਹ ਸਾਹਮਣੇ ਆ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਜਾ ਰਹੇ ਆ, ਇਹ ਸਿਰਫ ਤੇ ਸਿਰਫ ਕਿੱਲਾ ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਦੇ ਉੱਪਰ ਜਾ ਸਕਦੇ ਆ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਜਾਣਾ ਪੈਂਦਾ ਵਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦੇਖ ਸਕਦੇ ਜੇ ਕਿ ਉਹ ਸਾਹਮਣੇ ਨੀਲੇ ਰੰਗ ਦੀ ਕਿਸ਼ਤੀ ਆ। ਸੋ ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ, ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ, ਜਿਵੇਂ ਕਹਿੰਦੇ ਹਾਂ ਫਾੜ ਫਾੜ ਜਿਵੇਂ ਟੁੱਬੇ
ਕਿੱਦਾਂ ਕਿੱਦਾਂ? ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ।
ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ 2 ਘੰਟੇ 4 ਘੰਟੇ, ਕੋਈ ਨਾ ਕੋਈ ਛੱਤ
ਲੱਗ ਗਏ।
ਆਹੋ, ਇਹਨਾਂ ਲੋਕਾਂ ਦੇ ਵਿੱਚ
ਹੈਗੀ ਆ। ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ, ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ, ਹਨਾ?
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਤੇ ਜਿਹੜਾ ਪਿਛਲੇ 2-4 ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ।
ਇਹ ਵੇਖ ਲਓ ਵੀਰ ਜੀ, ਭੈਣਾਂ ਵਾ, ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਇਹ ਕਾਹਤੋਂ ਖਲੋਤੀ ਹੈ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਵਿੱਚ ਰਹਿ ਰਹੇ ਆ।
ਰੋਟੀ ਲੈ ਕੇ ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨੀ, ਭੁੱਖੇ ਬੈਠੇ ਉੱਥੇ।
ਅੱਛਾ ਅੱਛਾ, 3 ਕਿਲੋਮੀਟਰ ਇਦਾਂ ਹੀ ਆ।
ਕਿਲੋਮੀਟਰ ਇਸ ਤਰ੍ਹਾਂ ਹੀ ਹੈ ਪਾਣੀ। ਹਾਂਜੀ, ਤੋੜੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ ਜ਼ਿਆਦਾ ਡੁੱਬੂਗਾ।
ਵਾਹਿਗੁਰੂ। ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਦਾ,
ਆ ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ। ਆ ਕਿੱਦਾਂ?
ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ, ਹਾਂ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂਹ ਗਾਂਹ ਸੜਕ ਰੋਡ ਤੀ ਆ, ਪਾਣੀ ਦਾ ਵਹਾਅ ਤੇਜ਼ ਆ ਜਿਹੜਾ, ਸੜਕ ਰੁੜ ਗਈ ਹੈ ਜੀ।
ਅੱਛਾ ਅੱਛਾ ਅੱਛਾ, ਸੜਕ ਹੀ ਰੁੜ ਗਈ ਆ। ਧੀਰਾ ਘਰਾਂ, ਹਾਂਜੀ, ਮੁੱਠਿਆਂ ਵਾਲਾ। ਇਹ ਫਿਰੋਜ਼ਪੁਰ ਏਰੀਏ ਦੇ ਸੰਗ ਜੀ ਪਿੰਡ ਵਾ। ਆ ਤੁਸੀਂ ਸਾਹਮਣੇ ਮੇਰੇ ਦੇਖ ਸਕਦੇ ਜੇ ਆਵੇ, ਜਿਵੇਂ ਧੀਰਾ ਘਰਾ ਲਿਖਿਆ ਵਾ ਪਿੰਡ ਦਾ ਨਾਂ, ਠੀਕ ਹੈ ਜੀ, ਤੇ ਨਿਹਾਲਾ ਲਵੇਰਾ ਲਿਖਿਆ ਵਾ। ਇੱਥੇ ਆਪਣੇ ਵੀਰ ਭਰਾ ਵਾ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਆਏ ਆ ਤੇ ਇਹ ਪਿੰਡ ਵਾਲਿਆਂ ਦੀਆਂ ਬਾਹਾਂ ਫੜ ਰਹੇ ਆ, ਪਿੰਡ ਵਾਲਿਆਂ ਨੂੰ ਸਹਿਯੋਗ ਦੇ ਰਹੇ ਆ। ਆ ਤੁਸੀਂ ਵੇਖ ਰਹੇ ਜੇ ਮੇਰੇ ਲਾਗੇ ਮਹਾਂਵੀਰ ਵੀਰ ਹੁਣੀ ਆ, ਗੁਰਦੀਪ ਵੀਰ ਹੁਣੀ ਆ, ਨਾਲ ਸਿੰਘ ਸਾਹਿਬ ਜੀ ਆ। ਕਿੱਦਾਂ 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 ਵੀਰ ਜੀ?
ਪਹਿਲਾਂ
10 ਦਿਨ ਹੋ ਗਏ ਆ ਜੀ।
10 ਦਿਨ ਹੋ ਗਏ ਪਹਿਲੋਂ ਕੈਂਪ ਚੱਲ ਰਿਹਾ।
10 ਦਿਨ ਹੋ ਗਏ ਆਪਣਾ ਕੈਂਪ ਚੱਲ ਰਿਹਾ ਵਾ ਤੇ ਹੁਣ
ਅੱਛਾ,
ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਹੁਣ ਜਿਹੜੀ ਐਕਟੀਵਿਟੀ ਵਧਾਈ ਜਾ ਰਹੀ।
ਵਹਾਅ ਜ਼ਿਆਦਾ ਤੇ ਪਾਣੀ ਦਾ ਪੱਧਰ ਵੀ ਵੱਧ ਰਿਹਾ ਤੇ ਉਹਨੂੰ ਮੁੱਖ ਰੱਖਦੇ ਹੋਏ ਹੁਣ ਚਾਰਾ ਵੀ ਆ ਰਿਹਾ 1-2 ਘੰਟਿਆਂ ਦੇ ਵਿੱਚ ਤੇ ਤੂੜੀ ਵੀ ਆ ਰਹੀ ਆ
ਹਾਂਜੀ,
ਚਾਰਾ, ਰਾਸ਼ਨ, ਮੈਡੀਕਲ ਦੀਆਂ ਫੈਸਿਲਿਟੀਆਂ
ਤੇ ਰਾਸ਼ਨ ਫੈਸਿਲਿਟੀਆਂ।
ਇਹ ਕਿੰਨਾਂ ਵੱਲੋਂ ਆ ਰਹੀਆਂ ਜੀ?
ਸਾਰੀਆਂ ਹੀ ਜਿਹੜੀਆਂ। ਇਹ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਜਿਹੜੇ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ ਸੁਲਤਾਨਪੁਰ ਦੇ ਵਿੱਚ ਕੈਂਪ ਚੱਲ ਰਹੇ ਆ ਤੇ ਪਿਛਲੇ ਲਗਭਗ 3-4 ਦਿਨ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਦੇ ਜਿਹੜੇ ਇਲਾਕੇ ਆ ਡੁੱਬੇ ਹੋਏ ਆ, ਇਹਨਾਂ ਦੇ ਵਿੱਚ ਜਿਹੜਾ ਹੈਗਾ ਕੈਂਪ ਜਿਹੜੇ ਚੱਲ ਰਹੇ ਆ ਤੇ ਅੱਜ ਤੋਂ ਜਿਹੜੀ ਐਕਟੀਵਿਟੀ ਆ ਕੈਂਪਾਂ ਦੀ ਉਹ ਵਧਾਈ ਜਾ ਰਹੀ ਆ।
ਹਾਂਜੀ, ਅੱਛਾ ਜੀ,
ਅੱਜ ਪੂਰੀ ਦੀ ਪੂਰੀ ਜਿਹੜੀ ਟੀਮ ਆ ਜ਼ਿਲ੍ਹਾ ਫਿਰੋਜ਼ਪੁਰ ਤੋਂ, ਕਪੂਰਥਲੇ ਦੀ ਤੇ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਲਗਾਤਾਰ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦਾ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ ਜਲਦ ਹੀ ਜਿੰਨੀਆਂ ਵੀ ਮੈਡੀਕਲ ਫੈਸਿਲਿਟੀਆਂ ਹੈਗੀਆਂ ਨੇ, ਰਾਸ਼ਨ ਦੀ ਗੱਲ ਵਾ ਜਾਂ ਪ੍ਰਸ਼ਾਦੇ ਪਾਣੀ ਦਾ ਜਾਂ ਅਚਾਰ, ਡੰਗਰਾਂ ਲਈ ਚਾਰਾ, ਸਾਰਾ ਕੁਝ ਇੱਥੇ ਜਲਦ ਪਹੁੰਚ ਰਿਹਾ।
ਹੈਲੋ।
ਤੇ ਅਸੀਂ ਇਸ ਵੀਡੀਓ ਜਰੀਏ ਬੇਨਤੀ ਵੀ ਕਰਦੇ ਹਾਂ ਜਿਹੜੇ ਆਪਣੇ ਦਾਨੀ ਸੱਜਣ ਨੇ ਕਿ ਵੱਧ ਤੋਂ ਵੱਧ ਜਿੰਨੇ ਵੀ ਇਹ ਲੋਕ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ ਹੋਇਆ ਤੇ ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਲੈ ਕੇ ਇੱਥੇ ਪਹੁੰਚੋ।
ਜਲਦ ਪਹੁੰਚ ਇਹ ਵੀਰ ਜੀ, ਇਹ ਕਿਹੜਾ ਏਰੀਆ ਵਾ? ਕਿਉਂਕਿ ਜਦੋਂ ਆਪਣੇ ਦੂਰ ਦਰੇਡੇ ਤੋਂ ਭੈਣ ਭਰਾਵਾਂ ਨੇ ਆਉਣਾ ਵਾ, ਉਹਨਾਂ ਨੂੰ ਪਤਾ ਨਹੀਂ ਆ ਇਹ ਏਰੀਆ ਕਿਹੜਾ ਏਰੀਆ ਵਾ।
ਇਹ ਮੱਲਾਂ ਵਾਲੇ ਦੇ ਕੋਲ।
ਅੱਛਾ।
ਧੀਰਾ ਘਾਰਾ ਨਿਹਾਲਾ ਲਵੇਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਪੈਂਦੇ ਆ ਜੀ। ਪਿੰਡ ਮੁੱਠਿਆਂ ਵਾਲਾ, ਧੀਰਾ ਘਾਰਾ, ਨਿਹਾਲਾ ਲਵੇਰਾ।
ਲਿਆਂਡਾ ਵਾਲੇ ਵੇਰਾ ਦੇ ਬੰਨ ਦੇ ਉੱਪਰ ਆਪਣੇ ਲੱਗਾ ਆ ਜੀ ਕੈਂਪ
ਇਹ ਜਿਹੜਾ ਪਿਛਲੇ 2-4
ਅੱਛਾ।
ਅਕਾਲੀ ਦਲ ਵਾਰਸ ਪੰਜਾਬ ਦੇ ਲੱਗਾ ਆ ਜੀ ਕੈਂਪ
ਇਹ ਜਿਹੜਾ ਪਿਛਲੇ 2-4
ਅੱਛਾ।
ਅਕਾਲੀ ਦਲ ਵਾਰਸ ਪੰਜਾਬ ਦੇ।
10 ਦਿਨ ਤੋਂ ਜਿਹੜਾ ਇੱਥੇ ਕੈਂਪ ਚੱਲ ਰਿਹਾ ਸੀ ਤੇ ਜਿਹੜਾ ਪਿਛਲੇ 2-4 ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ, ਜਿਹਦੇ ਕਰਕੇ ਜਿਹੜਾ ਤੁਹਾਡਾ ਆਪਣਾ ਕੈਂਪ ਜਿਹੜਾ ਸੁਲਤਾਨਪੁਰ ਸਾਹਿਬ ਵੀ ਚੱਲ ਰਿਹਾ ਹੈ, ਟੀਮ ਭਾਈ ਅੰਮ੍ਰਿਤਪਾਲ ਸਿੰਘ
ਹਾਂਜੀ। ਇਹ ਕਿੰਨੇ ਕਿੰਨੇ ਕੈਂਪ ਚੱਲ ਰਹੇ ਆਪਣੇ ਇਸ ਟਾਈਮ ਹੜ੍ਹਾਂ ਦੇ ਵਿੱਚ?
ਇਸ ਵੇਲੇ ਤਿੰਨ ਕੈਂਪ ਆ, ਦੋ ਇੱਕ ਜਿਹੜਾ ਸੁਲਤਾਨਪੁਰ ਤੋਂ ਆ ਜਿਹੜਾ ਉਹ ਤਾਂ ਸ਼ੁਰੂ ਤੋਂ ਚੱਲ ਰਿਹਾ ਜੀ,
ਸਾਰੇ ਇੱਕ ਲਾਈਨ ਚ ਹੋ ਜਾਈਏ, ਇੱਕ ਲਾਈਨ ਚ ਹੋ ਜਾਓ।
ਹਾਂਜੀ।
ਤੇ
ਚਾਰ ਚੱਲਦੇ ਪਏ ਜੀ।
ਹਾਂਜੀ।
ਚਾਰ ਕੈਂਪ ਆ ਜਿਹੜੇ ਚੱਲ ਰਹੇ ਆ ਜੀ।
ਪਿੱਛੇ ਬੋਰਡ ਆ ਜਾਊਗਾ, ਪਿੱਛੇ ਬੋਰਡ ਇੱਧਰ ਆ ਜਾਓ।
ਹਾਂਜੀ। ਤੇ ਇਹ ਆ ਵਾਰਸ ਪੰਜਾਬ ਦੀ ਜਥੇਬੰਦੀ ਦੇ ਇਹ ਆ ਸੇਵਾਦਾਰ, ਕਿਉਂਕਿ ਇਸ ਟਾਈਮ ਚਲੋ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਇਹ ਆ ਜਥੇਬੰਦੀ, ਇਹ ਉਹ ਜਥੇਬੰਦੀ ਆ। ਇਸ ਟਾਈਮ ਜੇਕਰ ਆਪਣੇ ਤੇ ਔਖੀ ਘੜੀ ਆਈ ਆ ਤੇ ਸਾਰੇ ਜਿਹੜੀਆਂ ਪਾਰਟੀਆਂ ਨਾ ਉਹਨਾਂ ਨੂੰ ਇਨਸਾਨੀਅਤ ਦੇ ਨਾਤੇ ਇੱਕ ਹੋ ਜਾਣਾ ਚਾਹੀਦਾ ਵਾ, ਠੀਕ ਹੈ ਜੀ। ਇਹ ਔਖੀ ਘੜੀ ਕੁਝ ਚੀਜ਼ਾਂ ਚੰਗੀਆਂ ਵੀ ਆਪਾਂ ਨੂੰ ਦੱਸ ਦਿੰਦੀ ਆ ਵੀ ਔਖੇ ਸਮੇਂ ਆਪਾਂ ਨੂੰ ਇਹ ਇਕੱਠੇ ਹੋ ਜਾਣਾ ਚਾਹੀਦਾ ਵਾ ਤਾਂ ਜੋ ਇੱਕ ਦੂਜੇ ਦੀ ਆਪਾਂ ਬਾਂਹ ਫੜੀਏ। ਸੰਜੀ, ਜਿੱਦਾਂ ਤੁਸੀਂ ਦੇਖ ਰਹੇ ਜੇ ਉਹ ਸਾਹਮਣੇ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਜਾ ਰਹੇ ਆ। ਇਹ ਸਿਰਫ ਤੇ ਸਿਰਫ ਕਿੱਲਾ, ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਤੇ ਉੱਪਰ ਜਾ ਸਕਦੇ ਆ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਜਾਣਾ ਪੈਂਦਾ ਵਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦੇਖ ਸਕਦੇ ਜੇ ਕਿ ਉਹ ਸਾਹਮਣੇ ਨੀਲੇ ਰੰਗ ਦੀ ਕਿਸ਼ਤੀ ਆ। ਸੋ ਇਹ ਪਿੰਡ ਧੀਰਾ ਘਰ ਨਿਹਾਲੇ ਵਾਲਾ ਪਿੰਡ ਵਾ ਤੇ ਬਹੁਤ ਮੁਸ਼ਕਲ ਹਾਲਾਤ ਇੱਥੋਂ ਦੇ ਹੋਏ ਪਏ ਆ। ਸੋ ਅਸੀਂ ਆਹ ਆਦਤਾਂ ਨਾਲ ਅਰਦਾਸ ਕਰਦੇ ਆ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਦੀ ਸਪੋਰਟ ਕਰੇ। ਆ ਵੀਰ ਜੀ ਹੁਣੀ ਕੁਝ ਕਹਿਣਾ ਚਾਹੁੰਦੇ ਸੀਗੇ?
ਬਿਲਕੁਲ ਜੀ, 2023 ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ ਤੇ ਇਹ ਏਰੀਆ ਸਾਰਾ ਡੁੱਬ ਚੁੱਕਿਆ ਸੀ ਤੇ ਲੋਕ ਆ ਜਿਹੜੇ ਅਜੇ ਆਪਣੇ ਆਪ ਨੂੰ ਦੁਬਾਰਾ ਜਿਹੜਾ ਸੈਟਲ ਨਹੀਂ ਕਰ ਪਾਏ ਤੇ ਪਾਣੀ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ।
ਹਾਂਜੀ। ਹਾਂਜੀ।
ਇਹ ਖਾਸ ਕਰਕੇ ਜਿਹੜੇ ਪਿੰਡ ਵਾ, ਕਿਉਂਕਿ ਅੱਗੇ ਪਾਕਿਸਤਾਨ ਦਾ ਬਾਰਡਰ ਵੀ ਨਾਲ ਹੀ ਲੱਗ ਜਾਂਦਾ ਹੈ ਤੇ ਪਾਣੀ ਡਬਲ ਮਾਰ ਕਰਦਾ ਇਹਨਾਂ ਏਰੀਏ ਨੂੰ ਜਦੋਂ ਰੁਕਦਾ ਹੈ ਜੀ।
ਹਾਂਜੀ।
ਤੇ ਪਿਛਲੀ ਵਾਰ ਵੀ ਇਹ ਜਿਹੜਾ ਸਾਰੀ ਟੀਮ ਸੀ ਜਿਹੜੀ 2023 ਦੇ ਵਿੱਚ ਵੀ ਸੀ ਤੇ ਹੁਣ ਵੀ 10 ਦਿਨ ਹੋ ਗਏ ਆ, ਵਹਾਅ ਜ਼ਿਆਦਾ ਹੋ ਰਿਹਾ ਹੁਣ।
ਹਾਂਜੀ।
ਸਾਡੇ ਇਸ ਟਾਈਮ 10 ਦਿਨ ਹੋ ਗਏ ਜੀ ਕੈਂਪ ਲੱਗੇ ਨੂੰ। ਇਸ ਟਾਈਮ ਮੇਰੇ ਖਿਆਲ 4 ਦੇ ਅਸੀਂ 6 ਟਰਾਲੇ 4 ਦੇ ਆਪਾਂ ਦੇ ਚੁੱਕੇ ਆ।
ਹਾਂਜੀ।
ਤੇ ਤੂੜੀ ਦੇ ਮੇਰੇ ਖਿਆਲ 4 ਟਰਾਲੀਆਂ ਤੂੜੀ ਦੀਆਂ ਆਈਆਂ ਜੀ।
ਅੱਛਾ ਜੀ।
ਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੋ ਕੀਤਾ ਜਾ ਉਪਰਾਲਾ ਕੀਤਾ ਜਾ ਰਿਹਾ ਬਹੁਤ ਵਧੀਆ, ਜਿਵੇਂ ਲੋਕਾਂ ਦਾ ਸਾਥ ਦੇ ਰਹੇ। ਪਿਛਲੇ ਵਾਰੀ ਵੀ 2023 20 ਦੇ ਵਿੱਚ ਵੀ ਅਸੀਂ ਸਾਥ ਦਿੱਤਾ ਸੀ ਬਹੁਤ ਜ਼ਿਆਦਾ, ਉਦੋਂ ਆਪਾਂ ਬੰਡਾਲੇ ਦੇ ਵਿੱਚ ਕੈਂਪ ਲਾਇਆ ਸੀ, ਇਹ ਕਰਨਵੀਰ ਆਪਣੇ ਖਾਲਸਾ ਜੀ ਇਹਨਾਂ ਵੱਲੋਂ।
ਹਾਂਜੀ।
ਤੇ ਪਰ ਇਸ ਟਾਈਮ ਨਾ ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ। ਤੇ ਹੁਣ ਵੀ ਇਹਨਾਂ ਦੇ ਨਾਲ ਅਸੀਂ ਡਟ ਕੇ ਖਲੋਤੇ ਆ, ਜਿੰਨੇ ਜੋਗੇ ਹੈਗੇ ਆਪਦਾ ਸੇਵਾ ਜ਼ਰੂਰ ਕਰਾਂਗੇ ਇਹਨਾਂ ਦੀ, ਕਿਉਂਕਿ ਇਹ ਲੋਕਾਂ ਦੀ ਮੁਸੀਬਤ ਇਸ ਟਾਈਮ ਇਹਨਾਂ ਨਾਲ ਪਈ ਹੈ ਤੇ ਆਪਾਂ ਨੂੰ ਮੁਸੀਬਤ ਦੇ ਵੇਲੇ ਇਹਨਾਂ ਲੋਕਾਂ ਦੇ ਨਾਲ ਖੜਨਾ ਚਾਹੀਦਾ।
ਇਹ ਕਿੰਨੇ ਦਿਨ ਹੋ ਗਏ ਵੀਰ ਜੀ? ਸੰਗਤ ਜੀ, ਅੱਜ ਤੁਸੀਂ ਵੇਖ ਸਕਦੇ ਜੇ ਵੀ ਸਾਰੇ ਬੰਨੇ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਵਾ। ਕਈ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ, ਆਪਣੇ ਨਿੱਜੀ ਕੰਮਾਂ ਵਾਸਤੇ ਨਹੀਂ ਨਿਕਲ ਰਹੇ। ਕਿਸੇ ਨੇ ਦਵਾਈ ਲੈਣ ਜਾਣਾ ਵਾ ਤੇ ਉਹ ਵੀ ਡਿਲੇ ਕਰ ਰਿਹਾ ਵਾ ਕਿ ਯਾਰ ਮੀਂਹ ਬੜਾ ਪੈ ਰਿਹਾ ਵਾ, ਕੋਈ ਗੱਲ ਨਹੀਂ, ਮੈਂ ਹੋਰ 2 ਘੰਟਿਆਂ ਨੂੰ ਚੱਲ ਜੂੰਗਾ ਜਦੋਂ ਮੀਂਹ ਹਟ ਗਿਆ। ਪਰ ਮੈਂ ਸਦਕੇ ਜਾਨਾ ਇਹਨਾਂ ਦੇ ਪੰਜਾਬ ਦੇ ਜਾਇਆਂ ਦੇ ਉੱਪਰ ਵੀ ਜਿਹੜੇ ਮੀਂਹ ਵਰਦੇ ਦੇ ਵਿੱਚ ਪੂਰੇ ਆਪ ਵੀ ਗਿੱਲੇ ਹੋਏ ਆ, ਪਰ ਫਿਰ ਵੀ ਆਪਣੇ ਪੰਜਾਬ ਦੇ ਜਿਹੜੇ ਮੁਸੀਬਤ 'ਚ ਫਸੇ ਭੈਣ ਭਰਾ ਵਾ, ਉਹਨਾਂ ਦੀ ਫਿਕਰ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਤੇ ਉਹਨਾਂ ਦੀ ਸਹਿਯੋਗ ਕਰ ਰਹੇ ਆ।
ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ 2 ਘੰਟੇ 4 ਘੰਟੇ, ਕੋਈ ਨਾ ਕੋਈ ਛੱਤ ਹੈਗੀ ਆ।
ਆਹੋ, ਇਹਨਾਂ ਲੋਕਾਂ ਲਈ ਵੇਖੋ।
ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ, ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ, ਹਨਾ?
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਹੈ ਜੀ। ਬਿਲਕੁਲ ਬਹੁਤ ਬੁਰੇ ਹਾਲਾਤ ਆ ਜੀ ਅੱਗੇ ਉਹਨਾਂ ਸੰਗਤਾਂ ਦੇ,
ਚਲੋ ਆਪਾਂ ਦੇ ਵੀਰ ਜੀ, ਚਲੋ ਆਪਾਂ ਸਿਆਣੇ ਆ, ਆਪਾਂ ਮਾੜਾ ਮੋਟਾ ਸਰਵਾਈਵ ਕਰ ਲਾਂਗੇ, ਪਰ ਜਿਹੜੇ ਆਪਣੇ ਬੱਚੇ ਆ ਹਨਾ, ਉਹ ਵਿਚਾਰੇ ਕੀ ਕਰਦੇ ਹੋਣਗੇ?
ਬਹੁਤ ਬੁਰੇ ਹਾਲਾਤ ਆ ਜੀ, ਉਹੀ ਕਹਿ ਰਹੇ ਆ ਜੀ। ਹੁਣ
ਸੇਵਾਦਾਰ ਵੀ ਜਿਹੜੇ ਸੇਵਾ ਲੈ ਕੇ ਆਉਂਦੇ ਪਏ ਨੇ, ਉਹ ਵੀ ਮੀਂਹ ਹਨੇਰੀ ਕੁਛ ਨਹੀਂ ਵੇਖਣ ਦੇ।
ਵਾਹਿਗੁਰੂ।
ਸੰਗਤਾਂ ਦਾ ਵੀ ਬਹੁਤ
ਜਿੰਨਾ ਸੇਵਾ ਲਿਆਉਣੀ ਆ ਪੂਰੇ ਆਉਂਦੇ ਡਟ ਕੇ ਨਾ। ਉਹਨਾਂ ਕੱਲ ਵੀ ਸੇਵਾ ਆਈ ਆ, ਮੀਂਹ ਦੇ ਵਿੱਚ ਆ ਜਿਹੜੇ ਲੋਕ, ਉਹਨਾਂ ਤਗੜੀ ਵੇਖ ਲਓ ਕਿੱਡੀ ਤਗੜੀ
ਹਾਂਜੀ, ਵਾਹਿਗੁਰੂ। ਸੋ ਅਸੀਂ ਬੇਨਤੀ ਤੇ
ਹੁਣ ਵੀ ਵੇਟ ਚੱਲ ਰਹੀ ਹੈ ਜੀ।
ਸੇਵਾ ਲੱਗੀ।
ਟਰਾਲੀਆਂ ਜਿਹੜੀਆਂ ਉਹ ਫਰੀਦਕੋਟ ਤੋਂ ਤੇ ਹੋਰ ਏਰੀਆ ਚੋਂ, ਐਮਪੀ ਸਾਹਿਬ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਵੀ ਟਰਾਲੀਆਂ ਚੱਲੀਆਂ ਹੋਈਆਂ, ਕੁਝ ਆ ਰਹੀਆਂ ਉਹ ਵੀ ਇੱਥੇ।
ਅੱਛਾ ਭੇਜ ਕਿ ਕਿਹੜੀ ਕਿਹੜੀ ਚੀਜ਼ ਦੀ ਵੀਰ ਜੀ ਆਪਾਂ ਨੂੰ ਇੱਥੇ ਜ਼ਿਆਦਾ ਜ਼ਰੂਰਤ ਵਾ?
ਤੇ ਜ਼ਿਆਦਾ ਜਿਵੇਂ ਜੀ ਪੱਠੇ ਡੁੱਬ ਚੁੱਕੇ ਆ ਲੋਕਾਂ ਦੇ, ਹੈ ਨੀਗਾ, ਅਚਾਰ ਦੀ ਲੋੜ ਆ ਇੱਥੇ, ਪੱਠਿਆਂ ਦੀ ਲੋੜ ਆ ਜੀ, ਤੇ ਡੰਗਰਾਂ ਦਾ ਜ਼ਿਆਦਾ ਬੁਰਾ ਹਾਲ ਆ ਜੀ। ਇਨਸਾਨਾਂ ਨਾਲ ਨਾਲ ਡੰਗਰਾਂ ਦਾ ਵੀ ਬਹੁਤ ਬੁਰਾ ਹਾਲ ਆ ਜੀ।
ਡੰਗਰਾਂ ਦਾ ਬੁਰਾ।
ਆ ਨਾਲ ਬੰਨ ਦੇ ਨਾਲ ਬਾਹਰਲੇ ਬੰਨੇ ਵੀ ਕੁਝ ਡੰਗਰ ਬੱਝੇ ਹੋਏ ਲਿਆ ਕੇ ਲੋਕ ਇੱਧਰ ਬਿਠਾਈ ਬੈਠੇ ਆ। ਤੇ ਅੱਗੇ ਬਹੁਤ ਜ਼ਿਆਦਾ ਜਿਹੜਾ ਅਗਲੇ 3-4 ਪਿੰਡ ਆ ਜੀ, ਇਹ ਤਾਂ ਬਿਲਕੁਲ ਡੁੱਬੇ ਹੋਏ ਆ ਜੀ।
ਹਾਂਜੀ, ਅੱਛਾ, ਆ ਵੇਖੋ ਤੁਸੀਂ ਭੈਣਾਂ ਵੇਖ ਰਹੇ ਜੇ।
ਇਹ।
ਇਹ ਵੀਰ ਜੀ ਕਿੱਥੋਂ ਭੈਣਾਂ ਘਰੇ ਸੇਵਾ ਕਰ?
ਇਹ ਧੀਰੇ ਘਰ ਤੋਂ।
ਅੱਛਾ, ਇਹ ਵੇਖ ਲਓ ਵੀਰ ਜੀ, ਭੈਣਾਂ ਵਾ ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਭੈਣੇ ਸਤਿ ਸ਼੍ਰੀ ਅਕਾਲ। ਤੇ ਭੈਣੇ ਇੱਥੇ ਕਾਹਤੋਂ ਖਲੋਤੇ ਆ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਵਿੱਚ ਰਹਿ ਰਹੇ।
ਰੋਟੀ ਲੈ ਕੇ ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨਹੀਂ, ਭੁੱਖੇ ਬੈਠੇ ਉੱਥੇ ਘਰੇ।
ਅੱਛਾ, ਵੇਖੋ ਇੱਕ ਭੈਣ ਨਹੀਂ ਆ, ਇਹ ਕਾਫੀ ਭੈਣਾਂ, 15-20 ਭੈਣਾਂ ਵਾ, ਵੀਰ ਵੀ ਆ ਨਾਲ। ਤੇ ਭੈਣ ਤੁਹਾਡੀ ਕੋਈ ਦੂਜਾ ਇਸ ਟਾਈਮ ਕੋਈ ਹੈਲਪ ਵੀ ਹੋ ਰਹੀ ਹੈ ਕਿਸੇ ਵੱਲੋਂ?
ਨਹੀਂ ਵੀਰੇ, ਕੋਈ ਨਹੀਂ ਹੋ ਰਹੀ।
ਕਿਸੇ ਵੱਲੋਂ ਹੈਲਪ ਨਹੀਂ ਹੋ ਰਹੀ?
ਆ ਚੱਕ ਦੋ।
ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲ ਰਿਹਾ ਵਾ?
ਘਰ ਦਾ ਗੁਜ਼ਾਰਾ ਏਦਾਂ ਹੀ ਹੈ ਵੀ ਬਾਹਰ ਇਸ ਤਰ੍ਹਾਂ ਹੀ ਕਿਸੇ ਨਾ ਕਿਸੇ ਦੇ ਘਰੇ ਬੈਠੇ ਆ ਸਾਰੇ, ਤੇ ਸਾਰੇ ਪਾਣੀ ਵਾਧੂ ਹੋਏ ਸਾਡੇ।
ਵਾਹਿਗੁਰੂ।
ਘਰਾਂ 'ਚ ਪਾਣੀ ਹਾਂ।
ਚਾਰ ਚੁਫੇਰੇ ਤਾਂ ਪਾਣੀ ਆ, ਤੁਸੀਂ ਦੇਖ।
ਤੇ ਭੈਣੇ ਬੱਚੇ ਆਪਣੇ?
ਬੱਚੇ ਆਵੇ ਸਾਡੇ ਨਾਲ ਹੀ, ਅਸੀਂ ਬਾਹਰ ਨਿਕਲੇ ਹੋਏ ਆ ਸਾਰੇ ਤੇ।
ਵਾਹਿਗੁਰੂ।
ਸੁਖਚੈਨ ਵੀਰੇ, ਆਪਾਂ ਚੱਲੀਏ ਯਾਰ।
ਆਹ ਵੇਖੋ ਸੰਗਤ ਜੀ ਹਾਲਾਤ ਜੇ ਇੱਥੋਂ ਦੇ, ਭੈਣਾਂ ਵੇਖੋ ਆਪਣੇ ਹੀ ਘਰਾਂ ਦੇ ਵਿੱਚ ਜਾ ਨਹੀਂ ਸਕਦੀਆਂ। ਤੁਸੀਂ ਜਿਵੇਂ ਅੱਗੇ ਦੇਖ ਸਕਦੇ ਜੇ ਪਾਣੀ ਹੀ ਪਾਣੀ ਆ। ਅਸੀਂ ਬਹੁਤ ਉੱਚੇ ਥਾਂ ਤੇ ਬੈਠੇ ਆ, ਠੀਕ ਹੈ ਜੀ। ਅਸੀਂ ਪੁਲ ਦੇ ਜਿਹੜਾ ਹੁੰਦਾ ਵਾ ਬੰਨ ਵਾ, ਉਹਦੇ ਉੱਪਰ ਖਲੋਤੇ ਆ, ਤਾਂ ਅੱਜ ਅਸੀਂ ਸੁੱਕੀ ਜਗ੍ਹਾ ਦੇ ਉੱਪਰ ਆ। ਪਰ ਜਿਹੜਾ ਤੁਸੀਂ ਆਹ ਏਰੀਆ ਦੇਖ ਸਕਦੇ ਨਾ ਸੰਗਤ ਜੀ, ਜਿੱਥੋਂ ਤੱਕ ਵੀ ਨਿਗਾਹ ਮਾਰੋ, ਠੀਕ ਹੈ ਜੀ, ਗਾਂਹ ਦੀ ਗਾਂਹ ਲੋਕਾਂ ਦੇ ਘਰ ਵੀ ਡੁੱਬੇ ਆ। ਲੋਕਾਂ ਦੇ 23 ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਹਨਾਂ ਨਾਲ ਘਰ ਢੱਠ ਵੀ ਗਿਆ, ਪਰ ਹਲੇ ਉਹਨਾਂ ਹੀ ਘਰਾਂ ਦੀ ਉਹਨਾਂ ਦੇ ਕੋਲੋਂ ਦੁਬਾਰਾ ਉਸਾਰੀ ਨਹੀਂ ਹੋਈ। ਆ ਤੁਹਾਨੂੰ ਅਗਲੇ ਬੰਨੇ ਮੈਂ ਜਾ ਕੇ ਦਿਖਾਣਾ ਵਾ, ਵੀਰ ਹੁਣੀ ਮੇਰੇ ਨਾਲ ਚੱਲੇ ਆ ਵੀ ਆ ਇੱਕ ਤੁਹਾਨੂੰ ਸਿਰਫ ਤੇ ਸਿਰਫ ਇੱਕ ਲਾਈਵ ਵੀਡੀਓ ਹੀ ਦਿਖਾ ਰਿਹਾ ਵਾ ਕਿ ਇਹ ਜਿਹੜੇ ਹੜ੍ਹ ਪ੍ਰਭਾਵਿਤ ਵੀਰ ਭਰਾ ਵਾ, ਭੈਣਾਂ ਵਾ, ਇਹ ਕਿੱਦਾਂ ਇਸ ਟਾਈਮ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ। ਆ ਤੁਹਾਨੂੰ ਦਿਖਾ ਸਕਦਾ ਵਾਂ ਕਿ ਸਾਹਮਣੇ ਹੀ ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ, ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ, ਜਿਵੇਂ ਨੀਵੇਂ ਥਾਂ ਨਾਲ ਫਾੜ ਫਾੜ।
ਕਿੱਦਾਂ ਕਿੱਦਾਂ? ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ। ਅੱਛਾ ਅੱਛਾ
ਨਹੀਂ, ਇਹ ਤੋਂ ਦਰਿਆ ਤੇ ਹੈਗਾ ਤੇ 10 ਕਿਲੋਮੀਟਰ ਗਾਂਹ ਹੈਗਾ ਇਹ।
ਅੱਛਾ,
ਇਹ ਫਾੜ ਤੇ ਚੌੜੀ ਫਾੜ ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਡੂੰਘਾ।
ਓਕੇ ਓਕੇ, ਅੱਛਾ ਡੂੰਘਾ ਥਾਂ, ਠੀਕ ਹੈ ਜੀ। ਆਹ ਵੇਖੋ ਸੰਗ ਜੀ ਲੋਕਾਂ ਦੀਆਂ ਮੋਟਰਾਂ ਵੀ ਆ ਤੇ ਇਹ ਵੀ ਡੁੱਬ ਚੁੱਕੀਆਂ ਵਾ। ਅਗਲੇ ਬੰਨੇ ਹੁਣ ਉਹ ਵੇਖੋ ਬਜ਼ੁਰਗ ਜੋੜਾ ਆ ਰਿਹਾ ਵਾ, ਡਾਂਗ ਫੜ ਕੇ ਆ ਰਿਹਾ ਤੇ ਵੇਖੋ ਕਿੱਦਾਂ ਤੁਰ ਰਿਹਾ ਆ। ਵੇਖੋ ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰ ਦੇਣਾ, ਮੀਂਹ ਪੈਣ ਦਾ ਕਰਕੇ ਸੰਗ ਜੀ ਕੈਮਰਾ ਥੋੜਾ ਜਿਹਾ ਗਿੱਲਾ ਹੋ ਜਾਂਦਾ ਵਾ, ਸਫਾਈ ਕੈਮਰੇ ਦੀ ਘੱਟ ਹੋ ਜਾਂਦੀ ਆ। ਆ ਦੁਬਾਰਾ ਮੈਂ ਤੁਹਾਨੂੰ ਦਿਖਾਉਣਾ ਵਾ, ਇਹ ਆ ਤੁਹਾਨੂੰ ਦਿਖਾ ਰਿਹਾ ਵਾਂ।
ਇੰਨਾ ਪਾਣੀ ਲੱਗਾ।
ਆ ਵੇਖੋ ਆ ਰਿਹਾ ਪਰਿਵਾਰ ਆ ਰਿਹਾ, ਵੇਖੋ ਆ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਵਾਂ। ਵੇਖੋ ਬਜ਼ੁਰਗ ਵੀ ਆ ਰਿਹਾ ਵਿੱਚ, ਡੰਡੇ ਫੜ ਕੇ ਆ ਰਿਹਾ ਤੇ ਬਹੁਤ ਔਖਾ ਵਾ ਇਹ। ਤੇ ਚੱਲ ਜਿਹੜੇ ਨੌਜਵਾਨ ਵੀਰ ਵਾ ਜਾਂ ਕੋਈ ਇਹ ਤੇ ਚੱਲ ਸੜਕ ਪਾਰ ਕਰਕੇ ਆ ਜਾਣਗੇ, ਪਰ ਜਿਨ੍ਹਾਂ ਬੱਚਿਆਂ ਨੇ ਸਕੂਲਾਂ 'ਚ ਜਾਣਾ ਉਹ ਕਿੱਦਾਂ ਆਉਣਗੇ?
ਇਹ ਸੜਕ ਦਾ
ਆ ਦੇਖੋ ਤੁਸੀਂ ਲੋਕਾਂ ਦੀਆਂ ਮੋਟਰਾਂ ਵਾ, ਇਹ ਡੁੱਬੀਆਂ ਪਈਆਂ ਵਾ ਜੀ। ਤੇ ਅੱਛਾ
ਇਹ ਜਿਹੜਾ ਕੱਲ ਪਾਣੀ ਸੀ ਨਾ, ਇਹਦੇ ਬਰਾਬਰ ਨੀਵਾਂ ਸੀ ਆ, ਮੋਟਰ ਦੀਂਦੀ ਸੀ ਸਾਰੀ, ਖਾਡੇ 'ਚ ਵੀ ਦੀਂਦਾ ਸੀ।
ਅੱਛਾ, ਇਹ ਤੋਂ ਨੀਵਾਂ ਸੀ। ਅੱਛਾ ਅੱਛਾ, ਅੱਜ ਖੱਡਾ ਵੀ ਡੁੱਬ ਗਿਆ।
ਅੱਜ ਖਾਡਾ ਵੀ ਡੁੱਬ ਗਿਆ ਜੀ।
ਖੱਡਾ ਮਤਲਬ ਇੱਥੇ ਆ ਜਿਹੜਾ ਟੋਆ ਜਿਹਾ ਵਾ।
ਜਿਹਨੂੰ ਟੋਆ ਕਹਿੰਦੇ, ਖਾਡਾ ਇੱਧਰ ਖਾਡਾ ਕਹਿੰਦੇ ਇਹਨੂੰ।
ਹਾਂ ਅੱਛਾ, ਇਧਰ ਖੱਡਾ ਕਹਿੰਦੇ ਆ। ਸੰਗ ਜੀ ਵੇਖੋ ਆ ਸੜਕ ਵਾ, ਆ ਕੋਈ ਜ਼ਮੀਨ ਨਹੀਂ ਆ।
ਆਵੇ ਪਾਣੀ ਸੜਕ 'ਚ ਜਾਣਾ ਪਿਆ।
ਲੋਕੀ ਕਹਿ ਦਿੰਦੇ ਆ ਹੁਣ ਮਹਾਂਵੀਰ ਵੀਰ ਇਹ ਤੋਂ ਸਪਸ਼ਟ ਹੁੰਦਾ ਵਾ, ਲੋਕੀ ਕਹਿ ਦਿੰਦੇ ਆ ਕਿ ਲੋਕਾਂ ਨੇ ਦਰਿਆ ਦੀਆਂ ਜ਼ਮੀਨਾਂ ਨੱਪੀਆਂ ਵਾ ਤਾਦ ਪਾਣੀ ਆਇਆ ਵਾ।
ਇਹ ਜ਼ਮੀਨੀ
ਆ ਜਿਹੜੀ ਸੜਕ ਵਾ ਇਹ ਤੇ ਨਹੀਂ ਦਰਿਆ ਦੀ?
ਨਹੀਂ ਨਹੀਂ, ਮੇਰੀ ਗੱਲ, ਮੇਰੀ ਬੇਨਤੀ
ਰਜਿਸਟਰੀ ਆ, ਜ਼ਮੀਨੀ ਮਾਲਕੀ
ਆ ਹਾਂ
ਸੁਣੋ ਨਾ, ਮਾਲਕੀ ਜ਼ਮੀਨ ਪਹਿਲੀ ਗੱਲ ਤੇ ਜੇ ਇਹ ਕੱਚੀ ਜ਼ਮੀਨ ਹੋਵੇ ਤੇ ਇੱਥੇ ਟਰਾਂਸਫਾਰਮ ਕਿੱਥੋਂ ਆਏ?
ਜ਼ਮੀਨ ਆ ਸਾਰੀ
ਹਾਂ, ਟਰਾਂਸਫਾਰਮ ਕਿੱਥੋਂ ਆ ਜਾਣਾ?
ਮਾਲਕੀ ਰਜਿਸਟਰੀਆਂ ਜ਼ਮੀਨਾਂ ਨੇ ਆਪਦੀਆਂ ਮਾਲਕੀ ਸਾਰੇ ਜਿੰਨੀਆਂ ਵੀ। ਦਰਿਆ ਤਾਂ ਬਹੁਤ ਦੂਰ ਰਹਿ ਜਾਂਦਾ, ਦਰਿਆ ਤਾਂ 3
2013 ਤੋਂ ਬਾਅਦ ਇਹ ਸਾਰੀਆਂ ਮਾਲਕੀ ਪੱਕੀਆਂ, ਪੈਸੇ ਦੇ ਕੇ ਪੱਕੀਆਂ
ਵਾਏ
ਕਿਲੋਮੀਟਰ ਦੂਰ ਰਹਿ ਗਿਆ ਇੱਥੋਂ।
ਹੋਈਆਂ ਸਾਰੀਆਂ ਜ਼ਮੀਨਾਂ।
ਅੱਛਾ, ਦਰਿਆ 3 ਕਿਲੋਮੀਟਰ ਦੂਰ ਰਹਿ ਗਿਆ ਵਾ।
ਹਾਂ, ਬਹੁਤ ਦੂਰ।
ਨਹੀਂ
ਲੋਕਾਂ ਨੇ 30-30 ਸਾਲ ਹੋ ਗਏ ਆ ਘਰਾਂ 'ਚ ਬੈਠੇ।
ਆ ਵੇਖੋ ਸੰਗ ਜੀ, ਆ ਐਦਾਂ ਆਪਣੇ ਘਰਾਂ ਨੂੰ ਜਾਂਦੇ ਜੇ, ਆ ਹਾਲਾਤ ਆ। ਵੇਖੋ ਹੁਣ ਮੋਟਰਸਾਈਕਲ ਜੇ ਖਲੋ ਜਾਵੇ, ਜੇਕਰ ਅੱਗੇ ਟੋਏ 'ਚ ਡਿੱਗ ਪਵੇ ਤੇ ਕੋਈ ਨੁਕਸਾਨ ਹੋ ਜੇ ਤੇ ਇਹਦਾ ਕੌਣ ਜ਼ਿੰਮੇਵਾਰ ਆ? ਆਹ ਤੇ ਇੱਕ ਧੇਰੇ ਨਾਲ ਲੰਘ ਗਈ, ਇੱਥੇ ਪਾਣੀ ਥੋੜਾ ਘੱਟ ਵਾ। ਅਗਲੇ ਬੰਨੇ ਜਿੱਥੇ ਬੇੜੀ ਲੱਗੀ ਆ ਉੱਥੇ ਪਾਣੀ ਬਹੁਤ ਜ਼ਿਆਦਾ ਵਾ।
3 ਕਿਲੋਮੀਟਰ ਇਸ ਤਰ੍ਹਾਂ ਹੀ ਆ, 3 ਕਿਲੋਮੀਟਰ ਇਸ ਤਰ੍ਹਾਂ ਹੀ ਆ ਪਾਣੀ।
ਹਾਂ ਅੱਛਾ, 3 ਕਿਲੋਮੀਟਰ ਇਦਾਂ ਹੀ ਆ।
ਹਾਂਜੀ, ਤੋੜ ਹੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ
ਵਾਹਿਗੁਰੂ। ਇੱਧਰ ਤੁਸੀਂ ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਲੰਘ ਗੱਡੀ ਆ।
ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ।
ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ।
ਕਿੱਦਾਂ?
ਗਾਂਹ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂਹ ਗਾਂਹ ਸੜਕ ਰੋੜਤੀ ਆ।
ਅੱਛਾ।
ਪਾਣੀ ਦਾ ਵਹਾਅ ਤੇਜ਼ ਆ ਜਿਹੜਾ।
ਅੱਛਾ, ਸੜਕ ਹੀ ਰੁੜ ਗਈ ਆ।
ਸੜਕ ਰੁੜ ਗਈ ਆ ਜੀ।
ਆ ਵੇਖੋ ਜੀ ਵੀਰ ਜੀ, ਆ ਵੀਰ ਭਰਾ ਦੱਸ ਰਿਹਾ ਕਿ ਅਗਲੇ ਬੰਨੇ ਸੜਕ ਹੀ ਰੁੜ ਗਈ ਆ, ਇੰਨਾ ਪਾਣੀ ਦਾ ਵਹਾਅ ਤੇਜ਼ ਆ। ਆਓ ਤੁਹਾਨੂੰ ਮੈਂ ਜਿੱਥੋਂ ਤੱਕ ਅਸੀਂ ਪਹੁੰਚ ਸਕਦੇ ਆ ਸੰਗਤ ਜੀ, ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ। ਅੱਜ ਤੇ ਐਦਾਂ ਦਾ ਮੌਸਮ ਆ ਕਿ ਉੱਪਰੋਂ ਵੀ ਮੀਂਹ ਵਰ ਰਿਹਾ ਵਾ ਤੇ ਥੱਲਿਓਂ ਵੀ ਪਾਣੀ ਆ, ਠੀਕ ਹੈ ਜੀ। ਤੇ ਬੜਾ ਔਖਾ ਹੋਇਆ ਪਿਆ ਵਾ ਆਪਣੇ ਭੈਣ ਭਰਾਵਾਂ ਦਾ ਇੱਥੇ ਸਰਵਾਈਵ ਕਰਨਾ। ਹੁਣ ਮੇਰੇ ਅੱਧੀਆਂ ਅੱਧੀਆਂ ਮੇਰੇ ਲੱਤਾਂ ਵਾਂ ਜਿਹੜੀਆਂ ਉਹ ਡੁੱਬ ਚੁੱਕੀਆਂ ਵਾ। ਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਸੰਗਤ ਜੀ ਕਿ ਅਸੀਂ ਤੇ ਅੱਜ ਆਏ ਆ, ਚਾਹੇ 2 ਦਿਨ ਰਵਾਂਗੇ, 3 ਦਿਨ ਰਵਾਂਗੇ, ਜਾਂ ਜਿੰਨੀ ਕੁ ਸਾਡੀ ਸ਼ਰਧਾ ਉਨੇ ਦਿਨ ਅਸੀਂ ਇੱਥੇ ਰਵਾਂਗੇ। ਤੇ ਇਹ ਤੁਹਾਨੂੰ ਅੱਜ ਦੇ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਆਹ ਵੇਖੋ ਮੇਰੇ ਨਾਲ ਸਾਰੇ ਵੀਰ, ਗੁਰਦੀਪ ਵੀਰ ਹੁਣੀ ਆ, ਮੇਰਾ ਆਕਾਸ਼ ਵੀਰ ਆ, ਮਗਰ ਸਾਡੀ ਜਿਹੜੀ ਜਥੇਬੰਦੀ ਆ ਉਹਨਾਂ ਦੇ ਮੈਂਬਰ ਵੀ ਗੱਡੀ ਤੇ ਆ ਰਿਹਾ। ਪਰ ਮੇਰੇ ਵੀਰ ਜੀ ਨੂੰ ਦੱਸ ਰਿਹਾ ਕਿ ਜਿਹੜੇ ਆ ਸਫੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਯਾਨੀ ਕਿ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਗਿਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ।
ਅੱਛਾ। ਅੱਛਾ ਅੱਛਾ
ਅੱਜ ਯਾਨੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਆ।
ਸੜਕ ਹੀ ਟੁੱਟ ਗਈ ਆ ਹਨਾ।
ਤੇ ਜਿਹੜੀ ਮੈਨੂੰ ਜਿੱਥੋਂ ਤੱਕ ਕਿ ਮੈਨੂੰ ਜਾਣਕਾਰੀ ਹੈਗੀ ਆ ਕਿ ਸਰਪੰਚ ਸਾਹਿਬ ਹੁਣੀ ਕਹਿੰਦੇ ਕਿ ਜਿਹੜੀ ਪਿੱਛੇ ਹੈ ਨਾ, ਇਹਨਾਂ ਨੇ ਖੁਦ ਪੈਸੇ ਇਕੱਠੇ ਕਰਕੇ ਕੇਰੀ ਪਾ ਕੇ ਖੁਦ ਇਹ ਸੜਕ ਚਲਾਈ ਸੀ।
ਆ ਪਿੰਡ ਵਾਲਿਆਂ ਨੇ?
ਇਦਾਂ ਹੀ ਨਾ ਸਰਪੰਚ ਸਾਹਿਬ?
ਕਦੋਂ ਕਦੋਂ? ਪਿਛਲੀ ਵਾਰੀ ਜਦੋਂ 23 ਚ ਪਾਣੀ ਆਇਆ ਜਦੋਂ?
ਪਿਛਲੀ ਵਾਰ ਜਦੋਂ 2023 ਚ ਹੜ੍ਹ ਆਇਆ
ਅੱਛਾ।
ਕਿ ਖੁਦ ਇਹਨਾਂ ਨੇ ਆਪ 10 9 ਦੇ ਕਿਰਤ ਇਕੱਠੀ ਕਰਕੇ ਤੇ ਇੱਥੇ ਆ ਸੜਕ ਚਲਾਈ।
ਅੱਛਾ, ਇਹ ਵੀਰ ਪਿੰਡੋਂ ਆਏ ਹਨਾ?
ਉਧਰੋਂ ਆਏ ਆ ਜੀ।
ਇਹ ਕਿਤੇ ਕੰਮ ਕੁਮ ਚੱਲੇ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ। ਇਹੋ ਪਿੰਡ ਆਪਣਾ ਨਿਹਾਲੇ? ਤੇ ਕਿੱਧਰ ਚੱਲੇ ਜੀ? ਬਾਹਰ ਕੋਈ ਕੰਮ ਕੁਮ ਕਰਨ ਚੱਲੇ? ਤੇ ਆ ਵੇਖੋ ਸੰਗਤ ਜੀ ਵੀ ਕਿੱਡੇ ਬੁਰੇ ਹਾਲਾਤ ਵਾ ਕਿ ਪਾਣੀ ਆਏ ਆ, ਇਹਨਾਂ ਵਿਚਾਰਿਆਂ ਨੇ ਆਪਣੇ ਜਿਹੜੇ ਆ ਲੋਅਰ ਆ ਜਾਂ ਆਪਣੇ ਜਿਹੜੇ ਪਜਾਮੇ ਆ ਉਹ ਲਿਫਾਫਿਆਂ 'ਚ ਪਾਏ ਆ ਤੇ ਆਪ ਨਿੱਕਰਾਂ ਦੇ ਵਿੱਚ ਆ। ਤੇ ਵੀਰ ਜੀ ਕਿੱਦਾਂ ਦੇ ਹਾਲਾਤ ਆ ਪਿੰਡ ਦੇ?
ਹਾਲਾਤ ਤਾਂ ਮਾੜੇ ਹੀ ਆ, ਪਾਣੀ
ਹਾਲਾਤ ਮਾੜੇ ਆ। ਵੇਖੋ ਦਿਹਾੜੀਦਾਰ ਬੰਦੇ ਆ, ਮਜਬੂਰੀ ਇਹਨਾਂ ਦੀ ਇੰਨੀ ਜ਼ਿਆਦਾ ਵੱਧ ਗਈ ਆ ਕਿ ਤਾਂ ਦੇ ਘਰੋਂ ਆਏ ਆ, ਨਹੀਂ ਤੇ ਇਸ ਹਾਲਾਤ ਦੇ ਵਿੱਚ ਕਿਹਦਾ ਦਿਲ ਕਰਦਾ ਵੀ ਮੈਂ ਮੀਂਹ ਵਰਦੇ ਦੇ ਵਿੱਚ ਆਪਣੇ ਕੱਪੜੇ ਭਿਓਵਾਂ? ਪਰ ਆਪਣੇ ਢਿੱਡ ਦੀ ਖਾਤਰ, ਬੱਚਿਆਂ ਦੀ ਖਾਤਰ ਇਹ ਵੀਰ ਆਏ ਆ, ਕੰਮ ਤੇ ਚੱਲੇ ਆ। ਤੇ ਵੀਰੇ ਕਿੰਨੀ ਦੂਰ ਚੱਲੇ ਆ ਕੰਮ ਜਿੱਥੇ ਜਾਣਾ ਤੁਸੀਂ?
ਘਰ ਘਰ ਇੱਥੋਂ ਹੈਗਾ 7-8 ਕਿਲੋਮੀਟਰ।
ਹੈਂ, ਕਿੰਨਾ ਦੂਰ ਇਥੋਂ? 7-8 ਕਿਲੋਮੀਟਰ ਆ। ਤੇ ਕਾਹਦੇ ਤੇ ਜਾਓਗੇ?
ਇੱਥੋਂ ਮੋਟਰਸਾਈਕਲ ਲਾਂਗੇ ਤੁਰ ਕੇ ਹੀ, ਅੱਗੇ ਬੱਸ ਮਿਲ
ਅੱਛਾ, ਤੁਰ ਕੇ ਹੀ। ਤੇ ਮੋਟਰਸਾਈਕਲ ਤੁਸੀਂ ਘਰਾਂ ਤੋਂ ਕਿਉਂ ਨਹੀਂ ਲੈ ਕੇ ਆਏ?
ਘਰਾਂ ਦੇ ਨਿਕਲੇ ਆਉਂਦਾ ਹੀ ਨਹੀਂ, ਆਪ ਮਸਾਂ ਆਈਦਾ, ਆਪ ਹੀ ਅਸੀਂ ਬੜੀ ਮਜਬੂਰੀ ਨਾਲ ਆਏ ਆਂ ਤੇ
ਪਾਣੀ ਚੋਂ ਲਿਆ ਹੀ ਨਹੀਂ ਸਕਦੇ ਅਸੀਂ।
ਵਾਹਿਗੁਰੂ। ਵੇਖੋ ਵੀ ਦੱਸਦੇ ਆ ਕਿ ਸਾਡੇ ਕੋਲੋਂ ਤੁਰ ਕੇ ਆਉਣਾ ਇੰਨਾ ਦਿੱਕਤ ਵਾ ਤੇ ਅਸੀਂ ਆਪਣੇ ਜਿਹੜੇ ਮੋਟਰਸਾਈਕਲ ਆ ਉਹਨਾਂ ਤੇ ਆ ਨਹੀਂ ਸਕਦੇ।
ਅਸੀਂ ਕਿਵੇਂ ਆ ਸਕਦੇ ਹਾਂ?
ਪਹਿਲਾਂ ਇਹ ਵੀਰ ਰੋਜ਼ ਆਪਣੇ ਕੰਮ
ਸਾਡੇ ਰਾਹ ਦੇ ਨਾ ਪਾਣੀ ਹੋਵੇ ਇਹਨਾਂ ਨਾ ਪਾਣੀ।
ਵਾਹਿਗੁਰੂ, ਆ ਇੱਥੇ ਲੱਕ ਲੱਕ ਤਾਈਂ।
ਹਾਂਜੀ।
ਵਾਹਿਗੁਰੂ, ਆਹ ਵੇਖੋ ਹਾਲਾਤ ਵਾ ਵੀਰ ਹੋਣਾਂ ਦੇ।
ਕੱਚੀਆਂ ਸੜਕਾਂ ਹੋ ਗਈਆਂ, ਕੱਚੀਆਂ ਸੜਕਾਂ।
ਤੇ ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਦੇ ਅੱਗੇ ਵੀ ਜਿੰਨਾ ਦੇਰ ਪਾਣੀ ਨਹੀਂ ਉਤਰਦਾ, ਆਮ ਜੀਵਨ ਨਹੀਂ ਆਪਾਂ ਨੇ ਲੀਹ ਤੇ ਆਉਂਦਾ, ਓਨਾ ਚਿਰ ਆਪਾਂ ਇਹਨਾਂ ਭਰਾਵਾਂ ਦੀ, ਇਸ ਪਿੰਡ ਵਾਲਿਆਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਇਹ ਫਿਰੋਜ਼ਪੁਰ ਏਰੀਏ ਦੇ ਵਿੱਚ ਪਿੰਡ ਵਾ। ਵੇਖੋ ਮੀਂਹ ਵਰਦੇ ਦੇ ਵਿੱਚ ਵਿਚਾਰੇ ਆਏ ਆ। ਤੇ ਵੀਰ ਜੀ, ਆਪਣੇ ਘਰ ਪਰਿਵਾਰ, ਬੱਚੇ, ਤੇ ਡਰ ਨਹੀਂ ਲੱਗਦਾ ਕਿ ਰੱਬ ਨਾ ਕਰੇ ਕਿਸੇ ਕੋਈ ਮੁਸੀਬਤ ਆਵੇ?
ਡਰ ਤਾਂ ਹੈਗਾ ਹੀ ਆ, ਡਰ ਤਾਂ ਹੈ।
ਹਾਂਜੀ, ਚਲੋ ਧੰਨਵਾਦ
ਹੈਗਾ, ਹੁਣ ਬੱਚੇ ਲੈ ਕੇ ਜਾਈਏ ਕਿੱਥੇ?
ਵਾਹਿਗੁਰੂ।
ਬਾਹਰ ਮੀਂਹ ਪਈ ਜਾਂਦਾ।
ਤੇ ਮਾਲ ਡੰਗਰ
ਮਾਲ ਡੰਗਰ ਵੜਿਆ ਹੀ ਆ
ਤੇ ਪੱਠੇ ਪੱਠਾ ਡੱਕਾ ਉਹਨਾਂ ਦਾ?
ਤੂੜੀ ਤਾੜੀ ਪਈ ਦੀ ਉੱਥੇ ਜਿਹੜੀ ਹੈਗੀ ਬਸ। ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਸੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਹ ਤੇ ਪਰਮਾਤਮਾ ਨੂੰ ਪਤਾ ਹੀ।
ਵਾਹਿਗੁਰੂ, ਵੀਰ ਜੀ ਨਹੀਂ ਦੱਸ ਰਿਹਾ ਕਿ ਜਦੋਂ ਮਾਲ ਡੰਗਰ ਵਾਸਤੇ ਸਾਡੇ ਕੋਲ ਕੁਝ ਨਾ ਬਚਿਆ, ਹੁਣ ਉਹਨਾਂ ਨੂੰ ਕਿੱਲਿਆਂ ਤੇ ਭੁੱਖੇ ਮਰਨ ਥੋੜੀ ਦਵਾਂਗੇ, ਫਿਰ ਉਹਨਾਂ ਦੇ ਵੱਢ ਦਾਂਗੇ। ਇੱਥੇ ਖਲੋ ਜਾ। ਹਾਂ, ਵੀਰ ਜੀ ਦੱਸ ਰਿਹਾ ਕਿ ਉਹਨਾਂ ਦੇ ਫਿਰ ਸੰਗਲ ਵੱਢ ਦਾਂਗੇ। ਆਜੋ ਵੀਰ ਜੀ ਨਾਲ ਤੁਸੀਂ ਆਜੋ, ਖੜ ਜਾਓ ਨਾਲ ਤੁਸੀਂ, ਖੜ ਜਾਓ।
ਕੋਈ ਨਹੀਂ,
ਵਾਹਿਗੁਰੂ, ਆਜੋ, ਖੜ ਜਾਓ ਤੁਸੀਂ।
ਮੈਨੂੰ ਕਾਂਬਾ ਛਿੜਿਆ ਤੇ ਮੇਰਾ ਹੱਥ ਹੀ ਨਹੀਂ ਪੈਣਾ, ਠੰਡ ਬਹੁਤ ਆ।
ਵਾਹਿਗੁਰੂ, ਵੇਖੋ ਵੀਰ ਨੂੰ ਦੱਸ, ਇਹ ਵੀਰ ਜੀ ਹੁਣੀ ਇਸ ਪਿੰਡ ਤੋਂ ਸੀਗੇ।
ਹਾਂ, ਕਾਂਬਾ ਛਿੜਿਆ ਮੈਨੂੰ।
ਸੋ ਆਪਾਂ ਸੰਗਤ ਜੀ ਹੁਣ ਵਾਧੂ ਬਾਹਰ ਅੰਦਰ ਸੇਵਾਵਾਂ ਕਰ ਲਈਆਂ ਵਾ, ਆਪਾਂ ਵਾਧੂ ਪਹਾੜੀ ਲੋਕਾਂ ਦੀਆਂ ਵੀ ਹੈਲਪਾਂ ਕਰ ਲਈਆਂ ਵਾ। ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਮਦਦ ਨਾ ਕਰੋ, ਸਾਰਿਆਂ ਦੀ ਮਦਦ ਕਰੋ, ਪਰ ਆਪਣਿਆਂ ਦੀ ਵੀ ਆਪਾਂ ਬਾਂਹ ਫੜੀਏ, ਠੀਕ ਹੈ ਜੀ।